ਸ਼ਲੋਕ ਮਹਿਲਾ ਪੰਜਵਾਂ। ਜਾਚਕ ਮੰਗੈ ਦਾਨ ਦੇ ਪਿਆਰਿਆ, ਦੇਵਣਹਾਰ ਦਾਤਾਰ ਮੈਂ ਨਿਤ ਚਿਤਾਰਿਆ। ਨਿਖੁੱਟ ਨਾ ਜਾਈ ਮੂਲ ਅਤੁੱਲ ਭੰਡਾਰਿਆ। ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਮਹਿਲਾ ਪੰਜਵਾਂ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਪੌੜੀ। ਉਥੈ ਅੰਮ੍ਰਿਤ ਵੰਡੀਐ ਸੁਖੀਆ ਹਰ ਕਰਣੇ, ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਣੇ। ਜਿਸਨੋ ਆਇਆ ਪ੍ਰੇਮ ਰਸ ਤਿਸੈ ਹੀ ਜਰਣੇ। ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਚਰਣੇ। ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਸ਼ਲੋਕ ਮਹਿਲਾ ਪੰਜਵਾਂ। ਸਤਿਗੁਰ ਪੂਰੈ ਸੇਵਿਐ ਦੁਖਾਂ ਕਾ ਹੋਏ ਨਾਸ਼। ਨਾਨਕ ਨਾਮ ਅਰਾਧਿਐ ਕਾਰਜ ਆਵੈ ਰਾਸ। ਮਹਿਲਾ ਪੰਜਵਾਂ। ਜਿਸ ਸਿਮਰਤ ਸੰਕਟ ਛੁਟੈ ਆਨੰਦ ਮੰਗਲ ਬਿਸ਼ਰਾਮ। ਨਾਨਕ ਜਪੀਐ ਸਦਾ ਹਰ ਨਿਮਖ ਨਾ ਬਿਸਰੋ ਨਾਮ। ਪੌੜੀ। ਤਿਨ ਕੀ ਸ਼ੋਭਾ ਕਿਆ ਗਣੀ ਜਿਨੀ ਹਰ ਹਰ ਲੱਧਾ। ਸਾਦਾ ਸ਼ਰਣੀ ਜੋ ਪਵੈ ਸੋ ਛੁਟੈ ਬੱਧਾ। ਗੁਣ ਗਾਵੈ ਅਬਨਾਸ਼ੀਐ ਜੋਨ ਗਰਭ ਨਾ ਦੱਧਾ। ਗੁਰ ਭੇਟਿਆ ਪਾਰ ਬ੍ਰਹਮ ਹਰ ਪੜ ਬੁੱਝ ਸਮੱਧਾ। ਨਾਨਕ ਪਾਇਆ ਸੋ ਧਣੀ ਹਰ ਅਗੰਮ ਅਗੱਧਾ। ਸ਼ਲੋਕ ਮਹਿਲਾ ਪੰਜਵਾਂ। ਕਾਮ ਨ ਕਰਹੀ ਆਪਣਾ ਫਿਰੇ ਅਵੱਤਾ ਲੋਇ। ਨਾਨਕ ਨਾਇ ਵਸਾਰਿਐ ਸੁਖ ਕਿਨੇਹਾ ਹੋਇ। ਮਹਿਲਾ ਪੰਜਵਾਂ। ਬਿਖੈ ਕੁੜਤਣ ਸਗਲ ਮਾਹਿ ਜਗਤ ਰਹੀ ਲਪਟਾਇ। ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਉ। ਪੌੜੀ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨ ਆਵਈ ਫਿਰ ਬਹੁੜ ਨ ਮਰੀਐ। ਭਵ ਸਾਗਰ ਸੰਸਾਰ ਬਿਖ ਸੋ ਪਾਰ ਉਤਰੀਐ। ਹਰ ਗੁਣ ਗੁੰਥੋ ਮਨ ਮਾਲ ਹਰ ਸਭ ਮਲ ਪਰਹਰੀਐ। ਨਾਨਕ ਪ੍ਰੀਤੋਂ ਮਿਲ ਰਹੈ ਪਾਰ ਬ੍ਰਹਮ ਨਰ ਹਰੀਐ। ਸ਼ਲੋਕ ਮਹਿਲਾ ਪੰਜਵਾਂ। ਨਾਨਕ ਆਏ ਸੇ ਪਰਵਾਣ ਹੈ ਜਿਨ ਹਰ ਉਠਾ ਚਿੱਤ। ਗਾਲੀ ਅਲਪ ਲਾਲੀਆਂ ਕੰਮ ਨ ਆਵੈ ਮਿੱਤ।
ਮਹਿਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਪੂਰਨ ਅਗੰਮ ਬਿਸਮਾਦ। ਨਾਨਕ RAM ਨਾਮ ਧਨ ਕੀਤਾ, ਪੂਰੇ ਗੁਰ ਪ੍ਰਸਾਦ। ਪੌੜੀ। ਧੋ ਨ ਚੱਲੀ ਖਸਮ ਨਾਲ, ਲਬ ਮੋਹ ਵਿਗੁੱਤੇ। ਕਰਤਬ ਕਰਨ ਭਲੇਰਿਆ, ਮਦ ਮਾਇਆ ਸੁੱਤੇ। ਫਿਰ ਫਿਰ ਜੂਨ ਭਵਾਈਅਨ, ਜਮ ਮਾਰਗ ਮੁੱਤੇ। ਕੀਤਾ ਪਾਇਨ ਆਪਣਾ, ਦੁਖ ਸੇਤੀ ਜੁੱਤੇ। ਨਾਨਕ ਨਾਇ ਵਸਾਰਿਐ, ਸਭ ਮੰਦੀ ਰੁੱਤੇ। ਸ਼ਲੋਕ ਮਹਿਲਾ ਪੰਜਵਾਂ। ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ। ਨਾਨਕ ਨਾਮ ਸਲਾਹਿਐ, ਮਨ ਤਨ ਸੀਤਲ ਹੋਏ। ਮਹਿਲਾ ਪੰਜਵਾਂ। ਲਾਲਚ ਅਟਿਆ ਨਿਤ ਫਿਰੈ, ਸਵਾਰਥ ਕਰੇ ਨਾ ਕੋਏ। ਜਿਸ ਗੁਰ ਭੇਟੈ ਨਾਨਕਾ, ਤਿਸ ਮਨ ਵਸਿਆ ਸੋਏ। ਪੌੜੀ। ਸਭੇ ਵਸਤੂ ਕੌੜੀਆਂ, ਸੱਚੇ ਨਾਉ ਮਿੱਠਾ। ਸਾਦ ਆਇਆ ਤਿਨ ਹਰ ਜਨਾ, ਚਖ ਸਾਧੀ ਡਿਠਾ। ਪਾਰ ਬ੍ਰਹਮ ਜਿਸ ਲਿਖਿਆ, ਮਨ ਤਿਸੈ ਉਠਾ। ਇਕ ਨਿਰੰਜਨ ਰਵ ਰਹਿਆ, ਭਾਉ ਦੂਈਆ ਕੁੱਠਾ। ਹਰ ਨਾਨਕ ਮੰਗੈ ਜੋੜ ਕਰ, ਪ੍ਰਭ ਦੇਵੈ ਤੁਠਾ। ਸ਼ਲੋਕ ਮਹਿਲਾ ਪੰਜਵਾਂ। ਜਾਚੜੀ ਸਾ ਸਾਰ, ਜੋ ਜਾਚੰਦੀ ਹੇਕੜੋ। ਗਾਲੀ ਬਿਆ ਵਿਕਾਰ, ਨਾਨਕ ਧਣੀ ਵਿਹੂਣੀਆਂ। ਮਹਿਲਾ ਪੰਜਵਾਂ। ਨਿਹ ਜੇ ਵਿਧਾ ਮਨ, ਪਛਾਣੂ ਵਿਰਲੋ ਥਿਓ। ਜੋੜਨਹਾਰਾ ਸੰਤ, ਨਾਨਕ ਪਾਧਰ ਪਧਰੋ। ਪੌੜੀ। ਸੋਈ ਸੇਵਿਓ ਜੀਅੜੇ, ਦਾਤਾ ਬਖਸ਼ਿੰਦ। ਕਿਲਵਿਖ ਸਭ ਬਿਨਾਸ਼ ਹੋਣ, ਸਿਮਰਤ ਗੋਵਿੰਦ। ਹਰ ਮਾਰਗ ਸਾਧੂ ਦੱਸਿਆ, ਜਪਿਆ ਗੁਰਮੰਤ। ਮਾਇਆ ਸਵਾਦ ਸਭ ਫਿੱਕਿਆ, ਹਰ ਮਨ ਭਾਵੰਦ। ਧਿਆਏ ਨਾਨਕ ਪਰਮੇਸ਼ਰੈ, ਜਿਨ ਦਿੱਤੀ ਜਿੰਦ। ਸ਼ਲੋਕ ਮਹਿਲਾ ਪੰਜਵਾਂ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਤਿਸਹਿ ਪ੍ਰਾਪਤ ਨਾਨਕਾ, ਜਿਸਨੋ ਲਿਖਿਆ ਆਏ। ਮਹਿਲਾ ਪੰਜਵਾਂ। ਮੰਗਣਾ ਤਾਂ ਸੱਚ ਇੱਕ, ਜਿਸ ਤੁਸ ਦੇਵੈ ਆਪ। ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਪੌੜੀ। ਲਾਹਾ ਜਗ ਮਹਿ ਸੇ ਖੱਟੈ, ਜਿਨ ਹਰ ਧਨ ਰਾਸ। ਦੁਤੀਆ ਭਾਉ ਨਾ ਜਾਣਨੀ, ਸੱਚੇ ਦੀ ਆਸ। ਨਿਹਚਲ ਏਕ ਸਰੇਵਿਆ, ਹੋਰ ਸਭ ਵਿਨਾਸ਼।
ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ। ਕੰਠ ਲਾਏ ਜਨ ਰਖਿਆ, ਨਾਨਕ ਬਲ ਜਾਸ। ਸ਼ਲੋਕ ਮਹਿਲਾ ਪੰਜਵਾਂ। ਪਾਰ ਬ੍ਰਹਮ ਫੁਰਮਾਇਆ, ਮੀਂਹ ਉਠਾ ਸਹਿਜ ਸੁਭਾਏ। ਅੰਨ ਧਨ ਬਹੁਤ ਉਪਜਿਆ, ਪ੍ਰਿਥਮੀ ਰੱਜੀ ਤ੍ਰਿਪਤ ਅਘਾਏ। ਸਦਾ ਸਦਾ ਗੁਣ ਉਚਰੈ, ਦੁਖ ਦਾਲਦ ਗਿਆ ਬਿਲਾਏ। ਪੂਰਬ ਲਿਖਿਆ ਪਾਇਆ, ਮਿਲਿਆ ਤਿਸੈ ਰਜ਼ਾਏ। ਪਰਮੇਸ਼ਰ ਜੀ ਵਾਲਿਆ, ਨਾਨਕ ਤਿਸੈ ਧਿਆਏ। ਮਹਿਲਾ ਪੰਜਵਾਂ। ਜੀਵਨ ਪਦ ਨਿਰਬਾਣ, ਇੱਕੋ ਸਿਮਰਿਐ, ਦੂਜੀ ਨਾਹੀ ਜਾਏ। ਕਿਨ ਬਿਦ ਧੀਰੀਐ, ਡਿਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਤਨ ਧਨ ਹੋਸੀ ਛਾਰ, ਜਾਣੈ ਕੋਏ ਜਨ। ਰੰਗ ਰੂਪ ਰਸ ਬਾਦ, ਕੇ ਕਰਹਿ ਪ੍ਰਾਣੀਆ। ਜਿਸ ਭੁਲਾਏ ਆਪ, ਤਿਸ ਕਲ ਨਹੀਂ ਜਾਣੀਆ। ਰੰਗ ਰਤੇ ਨਿਰਬਾਣ, ਸੱਚਾ ਗਾਵਹੀ। ਨਾਨਕ ਸ਼ਰਨ ਦੁਆਰ, ਜੇ ਤੁਧ ਭਾਵਹੀ। ਪੌੜੀ। ਜੰਮਣ ਮਰਨ ਨ ਤਿਨ ਕੋ, ਜੋ ਹਰ ਲੜ ਲਾਗੇ। ਜੀਵਤ ਸੇ ਪਰਵਾਣ ਹੋਏ, ਹਰ ਕੀਰਤਨ ਜਾਗੇ। ਸਾਧ ਸੰਗ ਜਿਨ ਪਾਇਆ, ਸੇਈ ਵਡ ਭਾਗੇ। ਨਾਇ ਵਿਸਰਿਆ ਤ੍ਰਿਗ ਜੀਵਣਾ, ਟੂਟੇ ਕਚ ਧਾਗੇ। ਨਾਨਕ ਧੂੜ ਪੁਨੀਤ ਸਾਧ, ਲੱਖ ਕੋਟ ਪਿਰਾਗੇ। ਸ਼ਲੋਕ ਮਹਿਲਾ ਪੰਜਵਾਂ। ਧਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਮਹਿਲਾ ਪੰਜਵਾਂ। ਫਿਰਦੀ ਫਿਰਦੀ ਦਹ ਦਿਸ਼ਾ, ਜਲ ਪਰਬਤ ਬਨਰਾਏ। ਜਿੱਥੈ ਡਿਠਾ ਮਿਰਤਕੋ, ਇਲ ਬੈਠੀ ਆਏ। ਪੌੜੀ। ਜਿਸ ਸਰਬ ਸੁਖਾ ਫਲ ਲੋੜੀਐ, ਸੋ ਸੱਚ ਕਮਾਵੋ। ਨੇੜੇ ਦੇਖੋ ਪਾਰ ਬ੍ਰਹਮ, ਇਕ ਨਾਮ ਧਿਆਵੋ। ਹੋਏ ਸਗਲ ਕੀ ਰੇਣੁਕਾ, ਹਰ ਸੰਗ ਸਮਾਵੋ। ਦੁਖ ਨ ਦੇਈ ਕਿਸੈ ਜੀ, ਪਤ ਸਿਉ ਘਰ ਜਾਵੋ। ਪਤਿਤ ਪੁਨੀਤ ਕਰਤਾ ਪੁਰਖ, ਨਾਨਕ ਸੁਣਾਵੋ। ਸ਼ਲੋਕ ਦੋਹਾ ਮਹਿਲਾ ਪੰਜਵਾਂ। ਏਕ ਜੈਸਾ ਜਿਨ ਮੈਂ ਕੀਆ, ਸਰਬ ਕਲਾ ਸਮਰੱਥ। ਜੀਉ ਹਮਾਰਾ ਖੰਨੀਐ, ਹਰ ਮਨ ਤਨ ਸੰਦੜੀ ਵਥ। ਮਹਿਲਾ ਪੰਜਵਾਂ। ਜੇ ਘਰ ਗਹਿ ਪਿਆਰੜੇ, ਤੁਧ ਨਾ ਛੋਡਾਂ ਮੂਲ। ਹਰ ਛੋਡਨ ਸੇ ਦੁਰਜਨਾ, ਪੜੈ ਦੋਜ਼ਖ ਕੈ ਸੂਲ। ਪੌੜੀ। ਸਭ ਨਿਧਾਨ ਘਰ ਜਿਸ ਦੈ, ਹਰ ਕਰੇ ਸੋ ਹੋਵੈ। ਜਪ ਜਪ ਜੀਵੈ ਸੰਤ ਜਨ, ਪਾਪਾ ਮਲ ਧੋਵੈ। ਚਰਨ ਕਮਲ ਹਿਰਦੈ ਵਸੈ, ਸੰਕਟ ਸਭ ਖੋਵੈ। ਗੁਰ ਪੂਰਾ ਜਿਸ ਭੇਟੀਐ, ਮਰ ਜਨਮ ਨਾ ਰੋਵੈ। ਪ੍ਰਭ ਦਰਸ਼ ਪਿਆਸ ਨਾਨਕ ਘਣੀ, ਕਿਰਪਾ ਕਰ ਦੇਵੈ। ਸ਼ਲੋਕ ਦਖਣਾ ਮਹਿਲਾ ਪੰਜਵਾਂ। ਭੋਰੀ ਭਰਮ ਵੰਜਾਏ, ਪੀ ਮੁਹੱਬਤ ਹਿਕ ਤੂੰ। ਜਿੱਥੋਂ ਵੰਜੈ ਜਾਏ, ਤਿਥਾਉ ਮੌਜੂਦ ਸੋਏ। ਮਹਿਲਾ ਪੰਜਵਾਂ। ਚੜਕੈ ਘੋੜੜੈ ਕੁੰਦੇ ਪਕੜੈ, ਖੁੰਡੀ ਦੀ ਖੇਡਾਰੀ। ਹੰਸਾ ਸੇਤੀ ਚਿਤ ਉਲਾਸੈ, ਕੁੱਕੜ ਦੀ ਉਡਾਰੀ। ਪੌੜੀ। ਰਸਨਾ ਉਚਰੈ ਹਰ ਸਰਵਣੀ ਸੁਣੈ, ਸੋ ਉਧਰੈ ਮਿੱਤਾ। ਹਰ ਜਸ ਲਿਖੈ ਲਾਏ ਭਾਵਨੀ, ਸੇ ਹਸਤ ਪਵਿੱਤਾ। 68 ਤੀਰਥ ਮੱਜਨਾ, ਸਭ ਪੁੰਨ ਤਿਨ ਕੀਤਾ। ਸੰਸਾਰ ਸਾਗਰ ਤੇ ਉਧਰੇ, ਵਿਖਿਆ ਗੜ ਜਿੱਤਾ। ਨਾਨਕ ਲੜ ਲਾਏ ਉਧਾਰਿਅਨ, ਦਈ ਸੇਵ ਅਮਿੱਤਾ। ਸ਼ਲੋਕ ਮਹਿਲਾ ਪੰਜਵਾਂ। ਧੰਦੜੇ ਕੁਲਾ ਚਿਤ ਨ ਆਵੇ ਹੇਕੜੋ, ਨਾਨਕ ਸੇਈ ਤਨ ਫੁਟਨ, ਜਿਨਾ ਸਾਈ ਵਿਸਰੈ। ਮਹਿਲਾ ਪੰਜਵਾਂ। ਪ੍ਰੇਤੋਂ ਕੀਤੋ ਨ ਦੇਵਤਾ, ਤਿਨ ਕਰਣੈ ਹਾਰੇ। ਸਭੇ Sikh ਉਬਾਰਿਅਨ, ਪ੍ਰਭ ਕਾਜ ਸਵਾਰੇ। ਨਿੰਦਕ ਪਕੜ ਪਿਛਾੜਿਅਨ, ਝੂਠੇ ਦਰਬਾਰੇ। ਨਾਨਕ ਕਾ ਪ੍ਰਭ ਵੱਡਾ ਹੈ, ਆਪ ਸਾਜ ਸਵਾਰੇ। ਪੌੜੀ। ਪ੍ਰਭ ਬੇਅੰਤ ਕਿਛ ਅੰਤ ਨਾਹੀ, ਸਭ ਤਿਸੈ ਕਰਣਾ। ਅਗੰਮ ਅਗੋਚਰ ਸਾਹਿਬੋ, ਜੀਆਂ ਕਾ ਪਰਣਾ। ਹਸਤ ਦੇ ਪ੍ਰਤਪਾਲ ਦਾ, ਭਰਨ ਪੋਖਣ ਕਰਨਾ। ਮਿਹਰਬਾਨ ਬਖਸ਼ਿੰਦ ਆਪ, ਜਪ ਸੱਚੇ ਤਰਣਾ। ਜੋ ਤੁਧ ਭਾਵੈ ਸੋ ਭਲਾ, ਨਾਨਕ ਦਾਸ ਸ਼ਰਣਾ।